ਜਗਦੇਵ ਸਿੰਘ ਜੋਗਾ ਵਾਸੀ ਗੜੁਪੜ, ਉਮਰ ਕਰੀਬ 80 ਕੁ ਸਾਲ, ਜੋ ਪਹਿਲਾਂ ਵੀ ਵਿਦੇਸ਼ ਤੋਂ ਆਏ ਸਨ ਤੇ ਸੂਚਨਾ ਅਨੁਸਾਰ ਫਿਰ ਤੋਂ ਉਹਨਾਂ ਨੇ ਕੈਨੇਡਾ ਜਾਣਾ ਸੀ ਕਿ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪੁਲਿਸ ਦੀ ਸੂਚਨਾ ਅਨੁਸਾਰ ਉਹਨਾਂ ਨੇ ਕਿਹਾ ਕਿ ਨਵਾਂ ਸ਼ਹਿਰ ਦੇ ਇੱਕ ਹਸਪਤਾਲ ਵਿੱਚੋਂ ਉਹਨਾਂ ਨੂੰ ਫੋਨ ਆਇਆ ਸੀ ਕਿ ਜਗਦੇਵ ਸਿੰਘ ਜੋਗਾ ਵਾਸੀ ਗੜੁਪੜ ਦੀ ਮੌਤ ਕੋਠੇ ਤੋਂ ਡਿੱਗਣ ਕਰਕੇ ਹੋ ਗਈ ਹੈ ਤੇ ਹੁਣ ਪੁਲਿਸ ਇਸ ਸੰਬੰਧੀ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕਰ ਰਹੀ ਹੈ। ਆਓ ਦੇਖਦੇ ਹਾਂ ਇਹ ਰਿਪੋਰਟ।
ਹਾਂਜੀ ਭਾਜੀ, ਜਿਹੜਾ ਉਹ ਗੜੁਪੜ ਬਜ਼ੁਰਗ ਜਿਹੜੇ ਆ ਕੋਠੇ ਤੋਂ ਡਿੱਗੇ ਆ, ਉਹਦੇ ਬਾਰੇ ਕੀ ਤੁਹਾਡੇ ਕੋਲ ਇਨਫੋਰਮੇਸ਼ਨ?
ਭਾਜੀ, ਕੱਲ੍ਹ ਮੈਂ ਥਾਣੇ ਹਾਜ਼ਰ ਸੀ। IBY ਹਸਪਤਾਲ ਤੋਂ ਇੱਕ ਮੈਸੇਜ ਮਿਲਦਾ ਕਿ ਜਗਦੇਵ ਸਿੰਘ ਪੁੱਤਰ ਚੰਨਣ ਸਿੰਘ, ਜਿਹਦੀ ਉਮਰ ਕਰੀਬ 80 82 ਸਾਲ ਹੈ, ਪਿੰਡ ਗੁਰਪੁਰ ਤੋਂ, ਕੋਠੇ ਤੋਂ ਡਿੱਗਣ ਕਰਕੇ ਬਰੋਡ ਡੈਡ ਪਹੁੰਚੇ ਹਸਪਤਾਲ। ਠੀਕ ਹੈ ਜੀ। ਜਦੋਂ ਮੈਂ ਇੰਟੀਮੇਸ਼ਨ ਕਲੈਕਟ ਕਰਨ ਤੋਂ ਬਾਅਦ ਉੱਥੇ ਗਿਆ ਤਾਂ ਉਹਦਾ ਭਤੀਜਾ ਮ੍ਰਿਤਕ ਦਾ ਜਗਦੇਵ ਸਿੰਘ ਜਸਪਾਲ ਸਿੰਘ ਮਿਲਿਆ, ਜਿਹਨੇ ਦੱਸਿਆ ਵੀ ਇੱਦਾਂ ਦਾ ਕਰਕੇ ਬਜ਼ੁਰਗ ਸੀ, ਕੋਠੇ ਦੀ ਛੱਤ 'ਤੇ ਟਹਿਲਦੇ ਸੀ। ਕੋਠੇ ਦੀ ਛੱਤ 'ਤੇ ਟਹਿਲਦੇ ਵਕਤ ਇਹਨਾਂ ਨੂੰ ਚੱਕਰ ਆ ਗਿਆ ਜਾਂ ਕੀ ਹੋਇਆ, ਮੈਂ ਆਪਣੇ ਘਰ ਦੀ ਬੈਕ ਸਾਈਡ ਗਲੀ ਵਿੱਚ ਡਿੱਗ ਪਏ। ਡਿੱਗਣ ਕਰਕੇ ਹਸਪਤਾਲ ਜਾਣ ਤੇ ਜਾਂਦੇ ਮੌਤ ਹੋ ਗਈ ਹੈ। ਹਸਪਤਾਲ ਪਹੁੰਚਣ ਤੋਂ ਪਹਿਲਾਂ ਇਹਨਾਂ ਦੀ ਮੌਤ ਹੋ ਗਈ ਸੀ। ਤੇ ਅਸੀਂ ਫੇਰ ਵੀ ਹਰ ਇੱਕ ਤਰੀਕੇ ਨਾਲ, ਹਰ ਇੱਕ ਐਂਗਲ ਤੋਂ ਮਤਲਬ ਤਫਤੀਸ਼ ਕਰਦੇ ਹਾਂ ਵੀ ਡਿੱਗਣ ਦਾ ਕਾਰਨ ਕੀ ਸੀ ਜਾਂ ਕਿੱਦਾਂ ਡਿੱਗਿਆ। ਬਾਕੀ ਉਹਦਾ ਬੇਟਾ ਵਿਦੇਸ਼ ਵਿੱਚ ਆ, ਕੈਨੇਡਾ, ਤੇ ਉਹ ਕਾਰਵਾਈ ਉਹਦੇ ਆਉਣ 'ਤੇ ਹੋਣੀ ਹੈ। ਉਹ ਜਦੋਂ ਆ ਗਿਆ ਕੀ ਕਾਰਵਾਈ ਹੈ ਨਾ। ਬਾਕੀ ਅਸੀਂ ਤਫਤੀਸ਼ ਆਪਣੇ ਲੈਵਲ 'ਤੇ ਕਰਦੇ ਹਾਂ ਕਿ ਬੰਦਾ ਡਿੱਗਿਆ ਜਾਂ ਚੱਕਰ ਆਇਆ ਜਾਂ ਕਿਸ ਹਿਸਾਬ ਨਾਲ ਉਹਦੀ ਡੈਥ ਹੋਈ ਹੈ।
ਧੰਨਵਾਦ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਤੁਹਾਡਾ?
ਮੇਰਾ ਨਾਮ ਸੰਤੋਖ ਲਾਲ ਹੈ ਜੀ।
ਕਿਹੜਾ ਪਿੰਡ?
ਗੜੁਪੜ ਪਿੰਡ ਹੈ ਜੀ ਮੇਰਾ।
ਇਹ ਜਿਹੜੇ ਬਜ਼ੁਰਗ ਦੀ ਮੌਤ ਹੋਈ ਆ, ਇਹਨਾਂ ਨੂੰ ਤੁਸੀਂ ਲੈ ਕੇ ਗਏ ਹੋ? ਤੁਸੀਂ ਦੇਖਿਆ ਮੌਕੇ ਤੇ ਜਦੋਂ ਥੱਲੇ?
ਹਾਂਜੀ, ਮੈਂ ਸਵੇਰੇ ਮੇਰੇ ਵਾਈਫ ਨਿਕਲੇ ਬਾਹਰ ਉੱਦਾਂ ਵੈਸੇ 5:30।
ਅੱਛਾ ਜੀ, ਤੁਹਾਡੇ ਗੁਆਂਢੀ ਨੇ ਉਹ?
ਹਾਂਜੀ, ਮੇਰੇ ਗੁਆਂਢੀ ਆ, ਇੱਕ ਘਰ ਛੱਡ ਕੇ ਤੀਸਰਾ ਘਰ ਆ ਮੇਰੇ ਕੋਲੋਂ।
ਅੱਛਾ ਜੀ।
ਮੈਂ ਸਵੇਰ ਨੂੰ 5:30 5:45 ਘੁੰਮਣ ਜਾਂਦਾ ਰੋਜ਼।
ਜੀ।
ਸਵੇਰੇ ਉਸ ਦਿਨ ਸਵੇਰੇ ਮੇਰੀ ਵਾਈਫ ਕਹਿੰਦੀ ਵੀ ਮੈਂ ਪਹਿਲਾਂ ਕੂੜਾ ਸੁੱਟਿਆ ਵਾਂ, ਤੁਸੀਂ ਫੇਰ ਜਾਇਓ।
ਅੱਛਾ ਜੀ।
ਉਹ ਜੇ ਮੈਂ ਗੇਟ ਖੋਲ੍ਹ ਕੇ ਨੇ ਬਾਹਰ ਦੇਖਿਆ ਤਾਂ ਬਜ਼ੁਰਗ ਬਾਹਰ ਸੜਕ ਵਿੱਚ ਲੰਮੇ ਪਏ ਸੀ।
ਇਹ ਠੀਕ ਸੀ ਉਸ ਵੇਲੇ?
ਉਹ ਜਾਣੀ ਕਿ ਸਾਹ ਲੈਂਦੇ ਸੀ। ਉਹਨੇ ਮੈਨੂੰ ਆ ਕੇ ਨੱਠ ਕੇ ਦੱਸਿਆ, ਮੈਂ ਬਾਹਰ ਨਿਕਲ ਕੇ ਗਿਆ ਨੱਠ ਕੇ ਅਤੇ ਉਹਨਾਂ ਨੂੰ ਮੈਂ ਬਿਠਾਇਆ, ਬਿਠਾ ਕੇ ਦੇਖਿਆ ਉਹ ਸਾਹ ਲੈਂਦੇ ਸੀ। ਫਿਰ ਇਹ ਮੇਰੇ ਨਾਲ ਘਰ ਆ, ਮੇਰੇ ਚਾਚੇ ਦਾ ਮੁੰਡਾ ਆ, ਉਹਨਾਂ ਨੂੰ ਮੈਂ ਉਠਾ ਲਿਆ, ਆਵਾਜ਼ਾਂ ਵੂਜਾਂ ਮਾਰੀਆਂ, ਆਇਆ, ਉਹਨੇ ਦੇਖਿਆ, ਪਾਣੀ ਮੂੰਹ 'ਚ ਪਾਇਆ। ਫਿਰ ਮੈਂ ਨੱਠ ਕੇ ਇਹਨਾਂ ਦੇ ਘਰ ਗਿਆ ਘੁੰਮ ਕੇ ਉੱਪਰ ਦੀ, ਕਿਉਂ ਮੇਨ ਗੇਟ ਦੂਸਰੀ ਸਾਈਡ ਆ।
ਦੂਜੇ ਪਾਸੇ।
ਅਤੇ ਮੈਂ ਕੁੰਡਾ ਕਾਂਡਾ ਖੜਕਾਇਆ, ਫਿਰ ਉਹਦਾ ਦੋਹਤਾ ਸੀ, ਤਾਂ ਉਹਨਾਂ ਦੀ ਗੁੜੀਆ ਇੱਥੇ ਰਹਿ ਰਹੀ ਹੈ 35-40 ਸਾਲ ਤੋਂ।
ਜੀ।
ਉਹਨਾਂ ਦੋਹਤਾ ਸੀ, ਉਹਨੂੰ ਮੈਂ ਸੁੱਤੇ ਪਏ ਨੂੰ ਉਠਾਇਆ, ਹਾਕਾਂ ਹੂਕਾਂ ਕਿੰਨਾ ਮਾਰੀਆਂ, ਉਹ ਅੰਦਰੋਂ ਸੁੱਤਾ ਉੱਠ ਕੇ ਆਇਆ, ਕੀ ਗੱਲ ਹੋ ਗਈ ਮਾਮਾ ਜੀ? ਮੈਂ ਕਿਹਾ ਤੇਰਾ ਨਾਨਾ ਜੀ, ਤੇਰਾ ਪਾਪਾ ਜੀ ਪਿੱਛੇ ਡਿੱਗ ਪਏ, ਬੇਟਾ ਆ ਜਾ ਨੱਠ ਕੇ। ਆ ਕੇ ਉਹਨੂੰ ਚੱਕਿਆ ਤਾਂ ਮੈਂ ਗੱਡੀ ਲੈ ਕੇ ਗੱਡੀ 'ਚ ਪਾਇਆ।
ਔੜ ਲੈ ਕੇ ਆਏ ਡਾਕਟਰ ਕੇਸ਼ ਦੇ, ਉਹ ਟ੍ਰੀਟਮੈਂਟ ਕਰਨ ਲੱਗੇ। ਮੈਂ ਕਿਹਾ ਤੇਰੀ ਮੰਮੀ ਕਿੱਥੇ ਆ? ਉਹ ਕਹਿੰਦਾ ਵੀ ਗੁਰਦੁਆਰਾ ਸਾਹਿਬ ਗਈ ਵਾ। ਮੈਂ ਤੁਸੀਂ ਬੇਟਾ ਤੁਸੀਂ ਦੇਖੋ, ਮੈਂ ਇਹਦੀ ਮੰਮੀ ਲੈ ਕੇ ਆਇਆ। ਫਿਰ ਮੈਂ ਗੁਰਦੁਆਰਾ ਸਾਹਿਬ ਤੋਂ ਉਹਦੀ ਮੰਮੀ ਲੈ ਕੇ ਆਇਆ। ਮੰਮੀ ਲੈ ਕੇ ਆਇਆ ਤਾਂ ਡਾਕਟਰ ਸਾਹਿਬ ਨੇ ਕਿਹਾ ਵੀ ਸ਼ਹਿਰ ਲੈ ਜਾਓ ਇਹਨੂੰ, ਵੀ ਚਾਂਸ ਘੱਟ ਹੈ ਇਹਦੇ।
ਅੱਛਾ ਜੀ।
ਫਿਰ ਅਸੀਂ ਨਵਾਂਸ਼ਹਿਰ ਲੈ ਕੇ ਆਏ ਵੀ ਆਈ। ਉੱਥੇ ਜਾ ਕੇ ਉਹਨਾਂ ਦੀ ਤਕਰੀਬਨ 5-10 ਮਿੰਟ ਬਾਅਦ ਡੈਥ ਹੋ ਚੁੱਕੀ ਸੀ।
ਜੀ।
ਯਾਨੀ ਕਿ ਜਦ ਅਸੀਂ ਲੈ ਕੇ ਗਏ ਡਾਕਟਰ ਸਾਹਿਬ ਤਾਂ ਇਹ ਕਹਿੰਦੇ ਵੀ ਇੰਜੈਕਸ਼ਨ ਲਾਉਣ 'ਤੇ ਹਾਰਟ ਚੱਲਦਾ ਆ, ਉਵੇਂ ਹਾਰਟ ਬੰਦ ਹੋ ਰਿਹਾ, ਵੀ ਹੌਸਪੀਟਲ ਲਿਜਾਣ ਤੋਂ ਪਹਿਲੇ ਹੀ ਇਹ ਜਾ ਚੁੱਕੇ ਸੀ।
ਜੀ। ਠੀਕ ਹੈ।
ਫਿਰ ਵੀ ਹਾਂਜੀ।
ਇਹ ਜਦੋਂ ਤੁਸੀਂ ਉਹਨਾਂ ਨੂੰ ਦੇਖਿਆ ਤੇ ਉਹਨਾਂ ਦੇ ਹਾਵ ਭਾਵ ਕੀ ਸੀ? ਮਤਲਬ ਕਹਿੰਦਾ ਕਿ ਉਹਨਾਂ ਦੇ ਕੋਈ ਇੱਦਾਂ ਦੀ ਗੱਲ ਤੇ ਨਹੀਂ ਸੀਗੀ ਕਿ ਉਹਨਾਂ ਦੇ ਕੋਈ ਗਲ 'ਚ ਕੋਈ ਇੱਦਾਂ ਦੀ ਚੀਜ਼ ਜਾਂ
ਨਹੀਂ, ਕੋਈ ਵੀ ਨਾ ਸੀ, ਕੁਛ ਵੀ ਨਾ ਸੀ, ਕੋਈ ਵੀ ਇੱਦਾਂ ਦੀ ਕੋਈ ਗੱਲ ਸੀ। ਬੜਾ ਸੋਹਣਾ ਮੈਂ ਬਿਠਾਇਆ ਉਹਨਾਂ ਨੂੰ ਬਸ।
ਯਾਨੀ ਉੱਪਰੋਂ ਕੋਠੇ ਤੋਂ ਡਿੱਗੇ ਹੋਏ ਸੀ ਉਹ ਬਲਕਿ?
ਹਾਂਜੀ, ਕੋਠੇ ਤੋਂ ਡਿੱਗੇ ਸੀ, ਹੋਰ ਕਿਤੇ ਤਾਂ ਆਏ ਨਹੀਂ, ਕੋਠੇ ਤੋਂ ਡਿੱਗੇ ਸੀ ਉਹ। ਕਿਉਂ ਡਿੱਗੇ ਇਸ ਹਿਸਾਬ ਨਾਲ ਲੱਗੇ ਵੀ ਉੱਪਰੋਂ ਡਿੱਗੇ ਆ।
ਜੀ ਜੀ।
ਹਾਂਜੀ, ਬਿਲਕੁਲ ਰੋਡ ਦੇ ਸੈਂਟਰ 'ਤੇ ਲੰਮੇ ਪਏ ਸੀ।
ਜੀ।
ਹਾਂਜੀ, ਕੋਈ ਬਸ ਖੱਬੀ ਬਾਂਹ ਸੀ ਮੇਰੀ, ਖੱਬੀ ਬਾਂਹ ਸੀ, ਇੱਥੋਂ ਬਲੱਡ ਨਿਕਲਿਆ ਸੀ ਥੋੜ੍ਹੀ ਜਿਹਾ ਹਲਕੀ ਜਿਹੀ, ਹੋਰ ਕੋਈ ਸੱਟ ਚੋਟ ਹੈ ਨਾ ਜਿਵੇਂ ਸੱਟ ਕਿਤੇ।
ਇਹ ਬਜ਼ੁਰਗਾਂ ਦਾ ਨਾਮ ਕੀ ਹੈ?
ਪਿੰਡ ਦਾ ਜੋਗਾ ਸੱਦਦੇ ਆ ਜੀ ਉਹਨਾਂ ਨੂੰ, ਜੋਗਾ ਜੋਗਾ।
ਇਹ ਦੱਸਦੇ ਆ ਕਿ ਕੈਨੇਡਾ ਜਾਣਾ ਸੀਗਾ ਉਹਨੇ?
ਹਾਂਜੀ, ਕੈਨੇਡਾ ਜਾਣਾ ਸੀ, ਉਹ ਗਏ ਸੀ ਥੋੜ੍ਹੇ ਦਿਨ ਪਹਿਲਾਂ, ਤਾਂ ਫਲਾਈਟ ਕੈਂਸਲ ਹੋ ਗਈ ਸੀ, ਲੇਟ ਹੋ ਗਏ।
ਅੱਛਾ ਜੀ।
ਹੁਣ ਮੇਰੇ ਖਿਆਲ 24 ਦੀ ਫਲਾਈਟ ਕਹਿੰਦੀ ਸੀ ਉਹਨਾਂ ਦੀ ਦੁਬਾਰਾ ਫਿਰ। ਆਏ ਵੀ ਕੈਨੇਡਾ ਤੋਂ ਹੀ ਆ।
ਅੱਛਾ ਜੀ।
ਹਾਂਜੀ, ਮਿਲਟਰੀ ਫੌਜੀ ਰਿਟਾਇਰ ਆ ਜੀ।
ਜੀ।
ਹਾਂਜੀ।
ਤੇ ਫਿਰ ਤੁਸੀਂ ਮਤਲਬ ਕੋਈ ਮੰਗ ਤਾਂ ਨਹੀਂ ਕਰਦੇ ਪ੍ਰਸ਼ਾਸਨ ਤੋਂ ਕਿ ਉਹਨਾਂ ਦਾ ਕੀ ਹਿਸਾਬ ਕਿਤਾਬ ਕੀਤਾ?
ਨਹੀਂ, ਕੋਈ ਨਹੀਂ, ਸਾਨੂੰ ਤਾਂ ਹਾਲੇ ਤੱਕ ਕੋਈ ਨਹੀਂ ਪਤਾ ਲੱਗਾ। ਇਹੀ ਪਤਾ ਲੱਗਾ ਵੀ ਹੁਣ ਉਹਨਾਂ ਦੇ ਘਰਦਿਆਂ ਨੂੰ ਥੋੜ੍ਹਾ ਜਿਹਾ ਮਹਿਕਮਾ ਬਾਰ ਬਾਰ ਪਰੇਸ਼ਾਨ ਕਰਨ ਲੱਗਿਆ ਵੀ ਇਹਨੇ ਉੱਪਰੋਂ ਕੋਠੇ ਤੋਂ ਆ ਕਿਸੇ ਨੇ ਧੱਕਾ ਦਿੱਤਾ ਜਾਂ ਇੱਦਾਂ ਕਿੱਦਾਂ। ਹੁਣ ਵੈਸੇ ਗੱਲਾਂ ਇੱਦਾਂ ਲੋਕ ਬਣਾ ਰਹੇ ਜ਼ਿਆਦਾ, ਕਿਉਂ ਉਸ ਟਾਈਮ ਘਰ ਹੈ ਹੀ ਕੋਈ ਨਾ ਸੀ।
ਜੀ।
ਉਹਨਾਂ ਦੀ ਬੇਟੀ ਗੁਰਦੁਆਰਾ ਸਾਹਿਬ ਸੀ, ਦੋਹਤਾ ਸੁੱਤਾ ਹੋਇਆ ਸੀ।
ਜੀ।
ਉਹਨਾਂ ਨੂੰ ਮੈਂ ਆਪ ਉਠਾਇਆ ਜਾ ਕੇ, ਹਾਕਾਂ ਹੂਕਾਂ ਮਾਰ ਕੇ ਗੇਟ ਭੰਨਿਆ, ਉਠਾਇਆ ਜਾ ਕੇ ਸਾਰਿਆਂ ਨੂੰ, ਮੈਂ ਖੁਦ ਉਠਾਇਆ ਆਂਢ ਗੁਆਂਢ ਸਾਰਿਆਂ ਨੂੰ। ਅਤੇ ਮੇਰਾ
ਪਰ ਚਲੋ ਉਹ ਪੁਲਿਸ ਤਫਤੀਸ਼ ਕਰ ਰਹੀ ਆ, ਉਹ ਤਫਤੀਸ਼ ਦਾ ਵਿਸ਼ਾ ਹੈ, ਉਹ ਕਰਦੇ ਹੋਣਗੇ।
ਹਾਂਜੀ ਹਾਂਜੀ, ਉਹ ਤਾਂ ਉਹਨਾਂ ਦੀ ਆਪਣੀ ਡਿਊਟੀ ਉਹਨਾਂ ਦੀ।
ਠੀਕ ਹੈ, ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ ਹਾਂਜੀ, ਓਕੇ, ਸਤਿ ਸ਼੍ਰੀ ਅਕਾਲ ਜੀ।
Thank you.